ਹੈ ਤੋਂ ਸੀ ਹੋ ਗਏ ਜਸਵਿੰਦਰ ਭੱਲਾ ਜੀ ਆਪਣੇ ਹਾਸਿਆਂ ਦੇ ਨਾਲ ਸਾਰਿਆਂ ਨੂੰ ਹਸਾਉਣ ਵਾਲੇ ਹਾਸਿਆਂ ਦੇ ਬੰਜਾਰੇ ਤੁਰ ਗਏ ਸਾਡੇ ਦਰਮਿਆਨ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਇਸ ਵਕਤ ਪੰਜਾਬੀ ਦੇ ਵਧੀਆ ਮਹਾਨ ਨਿਰਦੇਸ਼ਕ ਸਮੀਪ ਕੰਗ ਜੀ ਨੇ ਕੰਗ ਸਾਹਿਬ ਦਾ ਰਿਸ਼ਤਾ ਬੜਾ ਪੁਰਾਣਾ ਰਿਹਾ ਜਸਵਿੰਦਰ ਭੱਲਾ ਜੀ ਹੁਰਾਂ ਨਾਲ ਕੰਗ ਸਾਹਿਬ ਅੱਜ ਸਵੇਰੇ ਸਾਡੇ ਤੱਕ ਇਹ ਖਬਰ ਪਹੁੰਚਦੀ ਹੈ ਕਿ ਸਰਦਾਰ ਜਸਵਿੰਦਰ ਸਿੰਘ ਭੱਲਾ ਜੀ ਹੈ ਤੋਂ ਸੀ ਹੋ ਗਏ ਜੀ ਮੈਂ ਇਹ ਤਾਂ ਨਹੀਂ ਪੁੱਛਾਂਗਾ ਕਿ ਕਿਵੇਂ ਲੱਗਿਆ ਦੁੱਖ ਸਾਰਿਆਂ ਨੂੰ ਹੈ ਦਿਲ ਦੁਖ ਰਿਹਾ ਸਾਰਿਆਂ ਦਾ ਪਰ ਕਿਵੇਂ ਦਾ ਰਿਹਾ ਜੀ ਭੱਲਾ ਸਾਹਿਬ ਨਾਲ ਸਾਥ ਤੁਹਾਡਾ ਬਹੁਤ ਵਧੀਆ ਸਾਥ ਰਿਹਾ ਜੀ ਮੇਰੇ ਨਾਲ ਸਭ ਤੋਂ ਜ਼ਿਆਦਾ ਫਿਲਮਾਂ ਭੱਲਾ ਸਾਹਿਬ ਨੇ ਕੀਤੀਆਂ ਨੇ ਜੀ ਤੇ 16-17 ਸਾਲ ਦਾ ਸਫ਼ਰ ਹੈ ਜੀ ਜਿਵੇਂ ਮੈਂ ਇਹਨਾਂ ਕੰਮ ਕੀਤੇ ਮੇਰੀ ਪਹਿਲੀ ਪਿਕਚਰ ਮਾਹੌਲ ਠੀਕ ਹੈ ਜਿਹੜੀ 28 ਸਾਲ ਪਹਿਲਾਂ ਆਈ ਸੀ ਉਹਦੇ ਚ ਮੈਂ ਇਹਨਾਂ ਨੂੰ ਜਾਣਨ ਲੱਗਿਆ ਉਸ ਤੋਂ ਬਾਅਦ ਮੈਂ ਡਾਇਰੈਕਟਰ ਬਣਿਆ ਜੀ ਉਸ ਤੋਂ ਬਾਅਦ 15 16 ਫਿਲਮਾਂ ਮੇਰੇ ਨਾਲ ਕੀਤੀਆਂ ਉਹਨਾਂ ਨੇ ਜੀ ਤੇ ਬਹੁਤ ਬਹੁਤ ਜ਼ਿਆਦਾ ਵਧੀਆ ਰਿਹਾ ਜੀ ਇਹਨਾਂ ਦਾ ਤੇ ਸਫਰ ਤੇ ਬੜਾ ਦੁੱਖ ਹੋਇਆ ਜਦ ਸਵੇਰੇ ਪਤਾ ਲੱਗਿਆ ਜੀ ਕੰਕਸਪ ਸਭਾ ਕਿਦਾਂ ਦਾ ਅਹਿਸਾਸ ਸੀ ਬਹੁਤ ਅੱਛੇ ਐਕਟਰ ਸੀਗੇ ਉਹਦੇ ਅੱਛੇ ਇਨਸਾਨ ਸੀਗੇ ਜੀ ਜੀ ਮਤਲਬ ਇਹ ਕੱਲੀ ਇੰਡਸਟਰੀ ਦਾ ਲਾਸ ਨਹੀਂ ਹੈਗਾ ਪਰਸਨਲ ਲੈਵਲ ਤੇ ਮੇਰਾ ਵੀ ਲਾਸ ਹੈ ਜੀ ਵੀ ਬਹੁਤ ਕੁਝ ਕਰਕੇ ਬਹੁਤ ਜ਼ਿਆਦਾ ਨੇੜਤਾ ਸੀ ਉਹਨਾਂ ਦੇ ਨਾਲ ਤੇ ਬਹੁਤ ਕੁਝ ਸਿੱਖਿਆ ਉਹਨਾਂ ਤੋਂ ਮੇਰੇ ਖਿਆਲ ਚ ਤੁਹਾਡੇ ਨਾਲ ਤਾਂ ਉਹ ਮਤਲਬ ਵੱਡੇ ਭਾਈਆਂ ਵਾਂਗੂ ਤੇ ਪਿਤਾ ਵਾਂਗੂ ਵੀ ਡੀਲ ਕਰ ਲੈਂਦੇ ਸੀਗੇ ਉਹਦਾ ਟ੍ਰੀਟ ਕਰਦੇ ਸੀ ਤੁਹਾਨੂੰ ਜੀ ਜੀ ਇਹ ਤਾਂ ਸਪੇਸਮਾਨ ਸੀ ਜੇ ਤੁਸੀਂ ਸੱਚੀ ਪੁੱਛੋ ਤਾਂ ਐਨੀ ਮੇਰੇ ਲਈ ਤਾਂ ਪਰਸਨਲ ਲੈਵਲ ਤੇ ਬਹੁਤ ਵੱਡਾ ਲਾਸ ਸਰ ਸ਼ੁਗਰ ਦੇ ਬਹੁਤ ਕਲੋਸ ਸੀਗੇ ਜੀ ਕੰਗ ਸਾਬ ਸੈੱਟ ਦੇ ਉੱਤੇ ਸੁਭਾਅ ਕਿਦਾਂ ਦਾ ਹੁੰਦਾ ਸੀ ਭੱਲਾ ਸਾਹਿਬ ਦਾ ਸੈੱਟ ਤੇ ਔਰ ਸੈੱਟ ਤੋਂ ਬਾਹਰ ਦੇਖੋ ਜਿਵੇਂ ਉਹਨਾਂ ਦਾ ਉਹਨਾਂ ਦਾ ਰੂਲਸ ਹੁੰਦੇ ਸੀਗੇ ਸਾਰੇ ਹਸੌਣ ਵਾਲੇ ਤਾਂ ਉਹਨਾਂ ਦੇ ਨਿੱਜੀ ਜੀਵਨ ਦੇ ਅੰਦਰ ਵੀ ਆਪਣੀ ਜਿਹੜੀ ਉਹਨਾਂ ਦੀ ਪਰਸਨੈਲਿਟੀ ਸੀ ਉਹੀ ਜੀ ਸੀ ਜੋ ਵੀ ਹਸਮੁਖ ਸਭ ਨਾਲ ਉਵੇਂ ਬਿਹੇਵ ਕਰਦੇ ਸੀਗੇ ਜਿਹੜੇ ਹੱਸਦੇ ਰਹਿੰਦੇ ਸੀਗੇ ਕਦੇ ਵੀ ਮੈਂ ਇੰਨੇ ਸਾਲਾਂ ਦੇ ਅੰਦਰ ਇੰਨੀ ਵਾਰ ਇੰਨਾ ਕੰਮ ਕੀਤਾ ਉਹਨਾਂ ਨੂੰ ਮੈਂ ਕਦੇ ਇੱਕ ਵਾਰ ਵੀ ਉਹਨਾਂ ਨੂੰ ਕਿਸੇ ਤੇ ਗੁੱਸੇ ਹੁੰਦੇ ਨਹੀਂ ਦੇਖਿਆ ਕਦੇ ਟੈਨਸ਼ਨ ਜਿਹੀ ਨਹੀਂ ਦੇਖਿਆ ਹਮੇਸ਼ਾ ਹੱਸਦੇ ਰਹਿੰਦੇ ਹਸਾਉਂਦੇ ਰਹਿੰਦੇ ਸੀ ਜੀ ਕੰਗ ਸਾਬ ਅਖੀਰਲੀ ਗੱਲ ਕੀ ਕਦੇ ਇਹ ਨਹੀਂ ਮਨ ਦੇ ਵਿੱਚ ਖਿਆਲ ਆਇਆ ਕਿ ਭੱਲਾ ਸਾਹਿਬ ਸਾਰਿਆਂ ਨੂੰ ਹਾਸੇ ਵੰਡਦੇ ਆ ਹਮੇਸ਼ਾ ਸਕਰੀਨ ਦੇ ਉੱਤੇ ਔਰ ਆਫ ਸਕਰੀਨ ਇਹ ਹਾਸਿਆਂ ਦੇ ਬਾਦਸ਼ਾਹ ਹਾਸਿਆਂ ਦੇ ਬਨਜਾਰੇ ਰਹੇ ਕਿ ਕਦੇ ਇਹਨਾਂ ਤੋਂ ਆਪਾਂ ਕੋਈ ਸੀਰੀਅਸ ਰੋਲ ਕਰਵਾ ਕੇ ਵੇਖੀਏ ਤੇ ਉਸ ਸੀਰੀਅਸ ਰੋਲ ਦੇ ਵਿੱਚ ਮੇਰੇ ਖਿਆਲ ਚ ਭੱਲਾ ਸਾਹਿਬ ਨੇ ਜਜ਼ਬਾਤੀ ਜਿਹੜੇ ਜਜ਼ਬਾਤ ਨਹੀਂ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਐਕਸਪ੍ਰੈਸ ਕਰਨੇ ਸੀ ਔਨ ਸਕਰੀਨ ਜੀ ਜੀ ਡੀ.ਜੀ.ਏ ਫਿਲਮਾਂ ਵਿੱਚ ਕੀਤੀ ਉਹ ਜੀ ਕਈ ਵਾਰ ਇਹ ਜੇ ਮੂਮੈਂਟਸ ਆ ਜਾਂਦੇ ਕਈ ਹੈ ਜੇ ਸੀਨ ਹੁੰਦੇ ਆ ਜਿਹੜੇ ਜਜ਼ਬਾਤੀ ਹੁੰਦੇ ਸੀ ਤੇ ਭੱਲਾ ਸਾਹਿਬ ਬੜੇ ਮਤਲਬ ਚਾਹ ਦੇ ਨਾਲ ਉਹ ਸੀਨ ਚ ਕਰਦੇ ਹੁੰਦੇ ਸੀ ਹਮ ਮੈਂ ਹਮੇਸ਼ਾ ਕਹਿੰਦੇ ਸੀ ਕਿ ਆਪਾਂ ਪੂਰੀ ਪਿਕਚਰ ਦੇ ਅੰਦਰ ਇਮੋਸ਼ਨ ਨਾ ਰੱਖੀਏ ਕਿ ਕਿਤੇ ਕਿਤੇ ਆਪਾਂ ਜਦ ਇਮੋਸ਼ਨ ਰੱਖਾਂਗੇ ਜਿਆਦਾ ਵਰਕ ਕਰੂਗਾ ਤੇ ਉਹ ਇਮੋਸ਼ਨਲ ਸੀਨ ਵੀ ਬਹੁਤ ਵਧੀਆ ਕਰਦੇ ਹੁੰਦੇ ਸੀ ਨੇਚਰਲ ਰੱਖਦੇ ਸੀਗੇ ਹਮ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ ਉਹਨਾਂ ਨਾਲ ਕੰਮ ਕਰਕੇ ਬਹੁਤ ਬਹੁਤ ਕੁਝ ਕੰਗ ਸਾਬ ਬੜੀ ਛੋਟੀ ਉਮਰ ਚ ਤੁਰ ਗਏ ਜੀ ਕੀ ਕਹੋਂਗੇ ਇਹ ਬਿਮਾਰੀਆਂ ਜਲਦੀ ਚਲੇ ਗਏ ਜੀ ਹਾਲਾਂਕਿ ਮੈਂ ਤਾਂ ਪਿਛਲੇ ਮਹੀਨੇ ਉਹਨਾਂ ਨੂੰ ਮਿਲਣ ਗਿਆ ਸੀ ਇੰਪਰੂਵਮੈਂਟ ਸੀਗੀ ਸਿਹਤ ਦੇ ਅੰਦਰ ਜੀ ਪਰ ਪਤਾ ਨਹੀਂ ਹੁਣ ਰੱਬ ਨੂੰ ਕੀ ਮਨਜ਼ੂਰ ਹੈ ਜੀ ਇਹ ਤਾਂ ਰੱਬ ਨੂੰ ਹੀ ਪਤਾ ਬਹੁਤ ਸ਼ੁਕਰੀਆ ਕੰਗ ਸਾਬ ਤੇ ਦੁੱਖ ਦੇ ਵਿੱਚ ਸ਼ਰੀਕ ਹਾਂ ਜੀ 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 ਸੋ ਇਹ ਸਨ ਸਾਡੇ ਨਾਲ ਸਮੀਪ ਕੰਗ ਜੀ ਸਮੀਪ ਕੰਗ ਸਾਬ ਨਾਲ ਸਭ ਤੋਂ ਵੱਧ ਜਿਹੜੀਆਂ ਫਿਲਮਾਂ ਜਸਵਿੰਦਰ ਪੱਲਾ ਜੀ ਨੇ ਕੀਤੀਆਂ ਇਹ ਸਫਰ ਦੀ ਸ਼ੁਰੂਆਤ ਜਿਹੜੀ ਹੈ ਮਾਹੌਲ ਠੀਕ ਹੈ ਫਿਲਮ ਤੋਂ ਹੋਈ ਸੀ ਮਾਹੌਲ ਠੀਕ ਹੈ ਵਾਹਤ ਬਹੁਤ ਕਮਾਲ ਦੀ ਕਾਮੇਡੀ ਫਿਲਮ ਸੀ ਸਾਫ ਸੁਥਰੀ ਕਾਮੇਡੀ ਔਰ ਸਮੀਪ ਕੰਗ ਜੀ ਵੀ ਬਤੌਰ ਅਦਾਕਾਰ ਉਦੋਂ ਇੰਡਸਟਰੀ ਦੇ ਵਿੱਚ ਆਏ ਸਨ ਤੇ ਉਸ ਤੋਂ ਬਾਅਦ ਨਿਰਦੇਸ਼ਨ ਵਾਲੇ ਪਾਸੇ ਵੱਲ ਸਮੀਪ ਕੰਗ ਜੀ ਗਏ ਜਿਸ ਤਰੀਕੇ ਨਾਲ ਕੰਗ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਰਿਸ਼ਤਾ ਜਸਵਿੰਦਰ ਪੱਲਾ ਜੀ ਦੇ ਨਾਲ ਪਿਓ ਤੇ ਪੁੱਤਰ ਵਰਗਾ ਰਿਸ਼ਤਾ ਰਿਸ਼ਤਾ ਸੀ ਅਤੇ ਹਮੇਸ਼ਾ ਉਹ ਹਾਸੇ ਹੀ ਵੰਡਦੇ ਸੀ ਔਰ ਸੇਧ ਦੰਦੇ ਸੀ ਤਾਂ ਕਿ ਇੰਡਸਟਰੀ ਨੂੰ ਅਤੇ ਸਮਾਜ ਨੂੰ ਵੱਖ ਕਰਕੇ ਨਾ ਵੇਖਿਆ ਜਾਵੇ ਸਗਾਂ ਜੋੜ ਕੇ ਵੇਖਿਆ ਜਾਵੇ ਕਿਉਂਕਿ ਕਲਾਕਾਰ ਵੀ ਹਮੇਸ਼ਾ ਸਮਾਜਿਕ ਪ੍ਰਾਣੀ ਹੁੰਦੇ ਨੇ ਦ ਟੀਵੀ ਐਨ ਆਰ ਆਈ ਦੇ ਲਈ ਪ੍ਰਿੰਸ ਭਾਰਦवाज